ਨਿੱਕਾ ਮੋਟਾ ਬਾਜਰਾ ਮਾਹੀ ਵੇ ਰਾਤੀ ਕੌਣ ਚੁਗੇਸੀ ਢੋਲਾ। ਨਿੱਕਾ ਮੋਟਾ ਬਾਜਰਾ ਮਾਹੀ ਵੇ ਰਾਤੀ ਕੌਣ ਚੁਗੇਸੀ ਢੋਲਾ। ਨਿੱਕਾ ਮੋਟਾ ਬਾਜਰਾ, ਨਿੱਕਾ ਮੋਟਾ ਬਾਜਰਾ ਮਾਹੀ ਵੇ ਰਾਤੀ ਕੌਣ ਚੁਗੇਸੀ ਢੋਲਾ। ਮਹਿਲੋਂ ਉਤਰੀ ਮਾਹੀ ਵੇ ਮੇਰੀ ਫੜ ਲਈ ਵੀਣੀ ਢੋਲਾ। ਛੱਡ ਦੇ ਵੀਣੀ ਮਾਹੀ ਵੇ ਮੇਰੀ ਜਾਤ ਕਮੀਨੀ ਢੋਲਾ। ਛੱਡ ਦੇ ਵੀਣੀ ਮਾਹੀ ਵੇ ਮੇਰੀ ਜਾਤ ਕਮੀਨੀ ਢੋਲਾ। ਨਿੱਕਾ ਮੋਟਾ ਬਾਜਰਾ। ਛੱਡ ਦੇ ਵੀਣੀ ਮਾਹੀ ਵੇ ਮੇਰੀ ਜਾਤ ਕਮੀਨੀ ਢੋਲਾ। ਛੱਡਦਾ ਨਾ ਵੀਣੀ ਗੋਰੀਏ ਤੇਰੀ ਸੂਰਤ ਸੋਹਣੀ ਢੋਲਾ। ਛੱਡ ਦੇ ਵੀਣੀ ਓ, ਛੱਡਦਾ ਨਾ ਵੀਣੀ ਗੋਰੀਏ ਤੇਰੀ ਸੂਰਤ ਸੋਹਣੀ ਢੋਲਾ। ਛੱਡਦਾ ਨਾ ਵੀਣੀ ਗੋਰੀਏ ਤੇਰੀ ਸੂਰਤ ਸੋਹਣੀ ਢੋਲਾ। ਨਿੱਕਾ ਮੋਟਾ ਬਾਜਰਾ ਮਾਹੀ ਵੇ ਰਾਤੀ ਕੌਣ ਚੁਗੇਸੀ ਢੋਲਾ। ਛੱਡਦਾ ਨਾ ਵੀਣੀ ਗੋਰੀਏ ਤੇਰੀ ਸੂਰਤ ਸੋਹਣੀ ਢੋਲਾ। ਸੱਦੋ ਸਿਆਣਾ ਮਾਹੀ ਵੇ ਮੇਰੇ ਮਨ ਦਾ ਢੋਲਾ ਢੋਲਾ। ਸੱਦੋ ਸਿਆਣਾ ਮਾਹੀ ਵੇ ਮੇਰੇ ਮਨ ਦਾ ਢੋਲਾ ਢੋਲਾ। ਸੱਦੋ ਸਿਆਣਾ ਮਾਹੀ ਵੇ ਮੇਰੀ ਵੇਖੇ ਵੀਣੀ ਢੋਲਾ। ਸੱਦੋ ਸਿਆਣਾ ਮਾਹੀ ਵੇ ਮੇਰੀ ਵੇਖੇ ਵੀਣੀ ਢੋਲਾ। ਡਾਵਾਂ ਪੀੜੀ ਮਾਹੀ ਵੇ ਮੇਰੀ ਵੇਖੇ ਵੀਣੀ ਢੋਲਾ। ਡਾਵਾਂ ਪੀੜੀ ਮਾਹੀ ਵੇ ਮੇਰੀ ਵੇਖੇ ਵੀਣੀ ਢੋਲਾ। ਵਗਦੀ ਸੀ ਰਾਵੀ ਮਾਹੀ ਵੇ ਵਿੱਚ ਦੋ ਫੁੱਲ ਪੀਲੇ ਢੋਲਾ। ਵਗਦੀ ਸੀ ਰਾਵੀ ਮਾਹੀ ਵੇ ਵਿੱਚ ਦੋ ਫੁੱਲ ਪੀਲੇ ਢੋਲਾ। ਵਗਦੀ ਸੀ ਰਾਵੀ ਮਾਹੀ ਵੇ ਵਿੱਚ ਦੋ ਫੁੱਲ ਪੀਲੇ ਢੋਲਾ। ਅਸਾਂ ਇੱਕ ਮੰਗਿਆ ਸੋਹਣਾ ਪਿਆ ਨਾ ਦਲੀਲੇ ਢੋਲਾ। ਅਸਾਂ ਫੁੱਲ ਮੰਗਿਆ ਸੋਹਣਾ ਪਿਆ ਨਾ ਦਲੀਲੇ ਢੋਲਾ। ਨਿੱਕਾ ਮੋਟਾ ਬਾਜਰਾ ਮਾਹੀ ਵੇ ਰਾਤੀ ਕੌਣ ਚੁਗੇਸੀ ਢੋਲਾ। ਨਿੱਕਾ ਮੋਟਾ ਬਾਜਰਾ।
ਰਾਹਾਂ ਬੜੀਆਂ ਮਾਹੀ ਵੇ ਪੈਂਦੇ ਕਹਿਰ ਦੇ ਗਲੇ ਢੋਲਾ। ਰਾਹਾਂ ਬੜੀਆਂ ਮਾਹੀ ਵੇ ਪੈਂਦੇ ਕਹਿਰ ਦੇ ਗਲੇ ਢੋਲਾ। ਰਾਹਾਂ ਬੜੀਆਂ ਮਾਹੀ ਵੇ ਪੈਂਦੇ ਕਹਿਰ ਦੇ ਗਲੇ ਢੋਲਾ। ਵਗਦੀ ਸੀ ਰਾਵੀ ਮਾਹੀ ਵੇ ਵਿੱਚ ਫੁੱਲ ਕਪਾਹੀ ਦਾ ਢੋਲਾ। ਵਗਦੀ ਸੀ ਰਾਵੀ ਮਾਹੀ ਵੇ ਵਿੱਚ ਫੁੱਲ ਕਪਾਹੀ ਦਾ ਢੋਲਾ। ਮੈਂ ਨਾ ਜੰਮਦੀ ਮਾਹੀ ਵੇ ਤੂੰ ਕਿਉਂ ਵਿਆਹੁੰਦਾ ਢੋਲਾ। ਮੈਂ ਨਾ ਜੰਮਦੀ ਮਾਹੀ ਵੇ ਤੂੰ ਕਿਉਂ ਵਿਆਹੁੰਦਾ ਢੋਲਾ। ਵਗਦੀ ਸੀ ਰਾਵੀ ਮਾਹੀ ਵੇ ਵਿੱਚ ਫੁੱਲ ਕਪਾਹੀ ਦਾ ਢੋਲਾ। ਮੈਂ ਨਾ ਜੰਮਦੀ ਮਾਹੀ ਵੇ ਤੂੰ ਕਿਉਂ ਵਿਆਹੁੰਦਾ ਢੋਲਾ। ਵਗਦੀ ਸੀ ਰਾਵੀ ਮਾਹੀ ਵੇ ਵਿੱਚ ਗੰਨੇ ਦੀਆਂ ਗਨੇਰੀਆਂ ਢੋਲਾ। ਤੂੰ ਨਾ ਜੰਮਦੀ ਗੋਰੀਏ ਸਾਨੂੰ ਹੋਰ ਬਥੇਰੀਆਂ ਢੋਲਾ। ਤੂੰ ਨਾ ਜੰਮਦੀ ਗੋਰੀਏ ਸਾਨੂੰ ਹੋਰ ਬਥੇਰੀਆਂ ਢੋਲਾ। ਨਿੱਕਾ ਮੋਟਾ ਬਾਜਰਾ।